ਸਤਨਾਮ। ਧੰਨ ਸ੍ਰੀ ਵਾਹਿਗੁਰੂ ਸਾਹਿਬ ਜੀ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕੰਕਾਰਾ ਸਤਿਗੁਰੂ, ਜਿਹ ਪ੍ਰਸਾਦ ਸਚ ਹੋਇ। ਵਾਹਿਗੁਰੂ ਜੀ ਕੀ ਫਤਿਹ। ਬਿਗਨ ਬਿਨਾਸਨ ਸੋਇ। ਸਗਲ ਦੁਆਰ ਕੋ ਛਾਡ ਕੈ, ਗਹਿਓ ਤੁਹਾਰੋ ਦੁਆਰ। ਬਾਂਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਬਾਂਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਪਰਮ ਸਨਮਾਨ ਤੇ ਸਤਿਕਾਰਯੋਗ ਸਾਹਿਬ ਕਮਾਲ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਨਾਮ ਬਾਣੀ ਕੇ ਮੋਹਿਤ, ਸਾਰੀ ਦੁਨੀਆ ਦੇ ਸਾਂਝੇ ਰਹਿਬਰ, ਗੱਦੀ ਪਰ ਸੁਭਾਇਮਾਨ ਧੰਨ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਰਹਿਮਤ ਬਖਸ਼ਿਸ਼ ਦਾ ਸਦਕਾ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਦੀ ਬਾਣੀ ਦੇ ਨਾਲ ਜੁੜੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਸਭ ਦਾ ਸਮਾਂ ਸਵਾਸ ਲੇਖੇ ਵਿੱਚ ਲੱਗ ਜਾਣ। ਆਓ ਹੁਣ ਕੁਝ ਸਮਾਂ ਹਰ ਰੋਜ਼ ਦੀ ਤਰ੍ਹਾਂ ਚੱਲ ਰਹੀ ਲੜੀਵਾਰ ਸ੍ਰੀ ਜਾਪ ਸਾਹਿਬ ਜੀ ਦੀ ਵਿਆਖਿਆ ਕਥਾ ਦੇ ਪ੍ਰਕਰਨ ਨੂੰ ਅੱਗੇ ਤੋਰਨ ਦਾ ਯਤਨ ਕਰੀਏ। ਥੋੜੇ ਸਮੇਂ ਵਿੱਚ ਬਹੁਤਾ ਲਾਭ ਲੈਣ ਦਾ ਯਤਨ ਕਰੀਏ। ਕੱਲ ਤੱਕ 130 ਪੌੜੀਆਂ ਦੀ ਵਿਚਾਰ ਹੋਈ ਸੀ।
ਅੱਜ ਇਸ ਤੋਂ ਅੱਗੇ ਆਪਾਂ ਸਾਰੇ ਰਲ ਮਿਲ ਕੇ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ, ਕਿਸ ਤਰੀਕੇ ਦੇ ਨਾਲ ਕਲਗੀਧਰ ਪਾਤਸ਼ਾਹ ਨੇ ਪਰਮੇਸ਼ਰ ਦੀ ਉਸਤਤ ਕੀਤੀ, ਵਡਿਆਈ ਕੀਤੀ, ਆਪਾਂ ਵੀ ਸਭ ਰਲ ਮਿਲ ਕੇ ਸਮਝਣ ਦਾ ਯਤਨ ਕਰੀਏ ਔਰ ਪਰਮੇਸ਼ਰ ਦੀ ਵਡਿਆਈ ਕਰੀਏ। ਇਕਾਗਰਤਾ ਬਣਾਓ, ਪਿਆਰ ਨਾਲ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ। ਨਿਰੁਕਤ ਪ੍ਰਭਾ ਹੈ, ਸਦੈਵੰ ਸਦਾ ਹੈ। 131ਵੀਂ ਪੌੜੀ ਦੀ ਸ਼ੁਰੂਆਤ ਹੈ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਉਸ ਪਰਮੇਸ਼ਰ ਨੂੰ ਆਖਦੇ ਹਨ, ਨਿਰੁਕਤ ਪ੍ਰਭਾ ਹੈ। ਹੇ ਪ੍ਰਭੂ, ਤੂੰ ਹੀ ਹੈ, ਪਰ ਨਿਰੁਕਤ ਹੈ। ਜਿਵੇਂ ਆਪਾਂ ਕਹਿੰਦੇ ਆ ਵੀ ਫਲਾਣੇ ਅਫਸਰ ਨੂੰ ਨਿਯੁਕਤ ਕਰ ਦਿੱਤਾ, ਪੱਕਾ ਕਰ ਦਿੱਤਾ। ਹੇ ਪ੍ਰਮਾਤਮਾ, ਤੂੰ ਪਰਮੇਸ਼ਰ ਜੀ ਪੱਕਾ ਹੈ, ਮੁੱਢ ਤੋਂ ਲੈ ਕੇ ਹੈ, ਨਿਰੁਕਤ ਹੈ ਔਰ ਕਹਿਣੀ ਤੇ ਕਥਨੀ ਤੋਂ ਬਾਹਰ ਹੈ। ਨਿਰੁਕਤ ਦਾ ਭਾਵ ਤੇਰੀ ਬਹੁਤ ਵੱਡੀ ਸੋਭਾ ਹੈ, ਵੱਡਾ ਰੁਤਬਾ ਰੱਖਣ ਵਾਲਾ ਹੈ। ਸਦੈਵੰ ਸਦਾ ਹੈ ਔਰ ਸਦਾ ਤੋਂ ਲੈ ਕੇ ਸਦੀਵ ਕਾਲ ਤੱਕ ਹੈ। ਸਦੈਵੰ ਸਦਾ ਹੈ, ਸਦਾ ਤੋਂ ਲੈ ਕੇ ਸਦੀਵ ਕਾਲ ਤੱਕ ਇੱਕ ਹੀ ਪਰਮੇਸ਼ਰ ਹੈ ਤੇ ਤੂੰ ਹੀ ਰਹਿਣਾ ਹੈ। ਇਸ ਕਰਕੇ ਹੇ ਵਾਹਿਗੁਰੂ, ਤੂੰ ਨਿਰੁਕਤ ਪ੍ਰਭਾ ਹੈ ਤੇ ਸਦੈਵੰ ਸਦਾ ਹੈ, ਆਦਿ ਤੋਂ ਲੈ ਕੇ ਅੰਤ ਤੱਕ ਤੂੰ ਹੀ ਸੱਚ ਹੈ। ਬੇਭੁਗਤ ਸਰੂਪ ਹੈ, ਪਰ ਜੁਗਤ ਅਨੂਪ ਹੈ। ਬੇਭੁਗਤ ਸਰੂਪ, ਸਰੂਪ ਦਾ ਭਾਵ ਸਮਝਦੇ ਹੋ ਸਰੂਪ। ਬੇਭੁਗਤ, ਬੇਭੁਗਤ ਦਾ ਭਾਵ ਅੰਗਾਂ ਤੋਂ ਰਹਿਤ, ਭੋਗਾਂ ਤੋਂ ਰਹਿਤ। ਭੋਗਾਂ ਦੇ ਵਿੱਚ ਵੀ ਭੁਗਤਦਾ ਹੈ ਤੇ ਭੋਗਾਂ ਤੋਂ ਬਾਹਰ ਵੀ ਹੈ, ਕਿਉਂਕਿ ਪਰਮੇਸ਼ਰ ਆਪ ਕੇਵਲ ਦੇਖਦਾ ਹੈ ਦੁਨੀਆ ਨੂੰ, ਕੁਦਰਤ ਨੂੰ ਸਾਜ ਕੇ, ਪਰ ਆਪ ਉਹ ਵਿੱਚ ਨਹੀਂ ਆਉਂਦਾ। ਆਪ ਕਾਮਨਾ, ਇੱਛਾ, ਵਾਸਨਾ, ਰਸਾਂ ਵਿੱਚ ਨਹੀਂ ਫਸਦਾ। ਇਸ ਕਰਕੇ ਬੇਭੁਗਤ ਪਰਮਾਤਮਾ ਵਾਹਿਗੁਰੂ, ਤੇਰਾ ਜਿਹੜਾ ਸਰੂਪ ਹੈ ਉਹ ਦੁਨੀਆ ਤੋਂ ਪਰੇ ਹੈ, ਭੋਗਾਂ ਤੋਂ ਰਹਿਤ ਸਰੂਪ ਹੈ। ਪਰ ਜੁਗਤ ਅਨੂਪ ਹੈ, ਪਰ ਜੁਗਤ ਪਰਮੇਸ਼ਰ ਵਾਹਿਗੁਰੂ, ਤੇਰੀ ਜਿਹੜੀ ਜੁਗਤ ਹੈ ਉਹ ਬਹੁਤ ਚੰਗੀ ਹੈ। ਪਰਮੇਸ਼ਰ ਵਰਗੀ ਜੁਗਤੀ ਦੁਨੀਆ ਦਾ ਕੋਈ ਵੀ ਜੀਵ ਲਾ ਨਹੀਂ ਸਕਦਾ। ਇਸ ਕਰਕੇ ਕਲਗੀਧਰ ਪਾਤਸ਼ਾਹ ਕਹਿੰਦੇ, ਪਰਮੇਸ਼ਰ ਤੇਰੀ ਜੁਗਤ ਬਹੁਤ ਵੱਡੀ ਹੈ।
ਹੁਣ ਸਮਝਣ ਵਾਸਤੇ ਸਰੀਰ ਦੀ ਗੱਲ ਕਰ ਲਓ। ਪਰਮੇਸ਼ਰ ਨੇ ਦੇਖੋ ਜੁਗਤ ਕਿੱਡੀ ਵੱਡੀ ਬਣਾਈ। ਇਹ ਸਰੀਰ ਨਿੱਕਾ ਜਿਹਾ ਪੈਦਾ ਕੀਤਾ ਤੇ ਖਾਣ ਪਾਣ ਦੇ ਨਾਲ, ਭੋਜਨ ਦੇ ਨਾਲ ਹੀ ਇਹ ਸਰੀਰ ਨਿੱਕੇ ਜਿਹੇ ਤੋਂ ਵੱਡਾ ਸਾਰਾ ਬਣ ਜਾਂਦਾ, 5-7 ਫੁੱਟ ਦਾ ਬਣ ਜਾਂਦਾ ਹੈ। ਤੇ ਇਹ ਸਾਰੀ ਪਰਮੇਸ਼ਰ ਦੀ ਜੁਗਤੀ ਹੈ, ਖੇਡ ਹੈ। ਤੇ ਜੇ ਕੋਈ ਦੁਨੀਆ ਦਾ ਬੰਦਾ ਨਿੱਕਾ ਜਿਹਾ ਖਿਡੌਣਾ ਬਣਾਵੇ, ਉਹ ਖਿਡੌਣਾ ਕਦੇ ਵੱਡਾ ਹੁੰਦਾ ਦੇਖਿਆ? ਆਪਣੇ ਆਪ ਕਦੇ ਨਹੀਂ ਵਧਦਾ, ਨਾ ਹੀ ਉਹਦੇ ਵਿੱਚ ਜਾਨ ਪਵੇ, ਨਾ ਹੀ ਉਹ ਵਧੇ ਫੁੱਲੇ। ਜਿੱਡਾ ਬਣਾਤਾ ਢਾਂਚਾ ਉਦਾਂ ਹੀ ਰਹਿਣਾ। ਪਰ ਪਰਮੇਸ਼ਰ ਦੀ ਜਿਹੜੀ ਜੁਗਤੀ ਹੈ, ਉਹ ਨਿੱਕਾ ਜਿਹਾ ਪੌਦਾ, ਨਿੱਕਾ ਜਿਹਾ ਬੀਜ ਤੇ ਫਿਰ ਕਿੱਡੇ ਕਿੱਡੇ ਪੈਦਾ ਕਰ ਦਿੰਦਾ। ਇਹ ਜੁਗਤ ਪਰਮੇਸ਼ਰ ਦੀ। ਪਰ ਜੁਗਤ ਅਨੂਪ, ਅਨੂਪ ਦਾ ਭਾਵ ਉਪਮਾ। ਹੇ ਵਾਹਿਗੁਰੂ, ਤੇਰੀ ਜੁਗਤੀ ਹੈ ਜਿਹੜੀ, ਕੰਮ ਕਰਨ ਦਾ ਤਰੀਕਾ ਹੈ, ਉਹ ਵੀ ਤੇਰੀ ਉਪਮਾ ਵਾਲੀ ਹੈ, ਵਡਿਆਈ ਵਾਲੀ ਹੈ, ਤੇਰੀ ਤਾਰੀਫ ਹੀ ਬਹੁਤ ਵੱਡੀ ਹੈ। ਨਿਰੁਕਤ ਸਦਾ ਹੈ ਬੇਭੁਗਤ ਪ੍ਰਵਾਹੈ। ਆ ਸ਼ਬਦ ਦੁਬਾਰਾ ਆਏ ਨੇ, ਨਿਰੁਕਤ ਸਦਾ ਹੈ, ਤੂੰ ਸਦਾ ਹੀ ਹੈ ਔਰ ਕਹਿਣ ਕਥਨ ਤੋਂ ਰਹਿਤ ਹੈ। ਬੇਭੁਗਤ, ਤੂੰ ਭੋਗਾਂ ਤੋਂ ਪਰੇ ਹੈ, ਪ੍ਰਭੂ ਹੈ ਪਰ ਮਾਲਕ, ਸਾਰੀ ਦੁਨੀਆ ਦਾ ਇੱਕ ਹੀ ਮਾਲਕ ਹੈ। ਅਨਉਕਤ ਸਰੂਪ ਹੈ, ਅਨਉਕਤ ਪਰਮੇਸ਼ਰ ਤੂੰ ਕਥਨ ਤੋਂ ਰਹਿਤ ਹੈ, ਤੈਨੂੰ ਕਥਿਆ ਨਹੀਂ ਜਾ ਸਕਦਾ। ਜੇ ਕੋਈ ਬੰਦਾ ਤੇਰੀ ਸਿਫਤ ਲਿਖਣ ਲੱਗੇ, ਕਹਿਣ ਲੱਗੇ ਤਾਂ ਕਰ ਨਹੀਂ ਸਕਦਾ। ਤੂੰ ਬਹੁਤ ਵੱਡਾ ਹੈ, ਅਨਉਕਤ, ਉਕਰਿਆ ਨਹੀਂ ਜਾ ਸਕਦਾ। ਜਿਵੇਂ ਬਾਣੀ ਵਿੱਚ ਮਹਾਰਾਜ ਨੇ ਲਿਖਿਆ, ਕਬੀਰ ਸਾਤ ਸਮੁੰਦੈ ਮਸ ਕਰੋ, ਕਲਮ ਕਰੋ ਬਨ ਰਾਏ, ਬਸੁਧਾ ਕਾਗਦ ਜੋ ਕਰੋ, ਹਰ ਜਸ ਲਿਖਣ ਨਾ ਜਾਏ। ਵਾਹਿਗੁਰੂ ਤੇਰੇ ਬਾਰੇ ਉਕਰਿਆ ਵੀ ਨਹੀਂ ਜਾ ਸਕਦਾ, ਲਿਖਿਆ ਵੀ ਨਹੀਂ ਜਾ ਸਕਦਾ, ਕਥਿਆ ਵੀ ਨਹੀਂ ਜਾ ਸਕਦਾ। ਇਸ ਕਰਕੇ ਅਨਉਕਤ ਸਰੂਪ, ਤੂੰ ਉਪਮਾ ਤੋਂ ਬਾਹਰ ਦਾ ਸਰੂਪ ਹੈ। ਪਰ ਜੁਗਤ ਅਨੂਪ ਹੈ। ਪਰ ਜੁਗਤ, ਪਹਿਲਾਂ ਵੀ ਇਹ ਸ਼ਬਦ ਆਇਆ ਹੈ, ਪਰਮਾਤਮਾ ਤੇਰੀ ਜਿਹੜੀ ਜੁਗਤੀ ਹੈ ਉਹ ਵਿਸ਼ੇਸ਼ ਹੈ, ਸਭ ਤੋਂ ਚੰਗੀ ਹੈ, ਅਨੂਪ ਹੈ ਔਰ ਉਪਮਾ ਤੋਂ ਰਹਿਤ ਹੈ। ਤੇਰੇ ਤਰੀਕੇ ਕੰਮ ਕਰਨ ਦੇ ਬੜੇ ਵੱਖਰੇ ਹਨ। ਚਾਚਰੀ ਸੰਦ, ਇੱਥੋਂ ਚਾਚਰੀ ਸੰਦ ਸ਼ੁਰੂ ਹੁੰਦਾ ਹੈ। ਅਭੰਗ ਹੈ, ਅਨੰਗ ਹੈ, ਅਲੇਖ ਹੈ, ਅਮੇਖ ਹੈ। ਹੇ ਅਕਾਲ ਪੁਰਖ ਵਾਹਿਗੁਰੂ, ਅਭੰਗ, ਤੂੰ ਅਨਾਸਵਾਨ ਹੈ, ਅਭੰਗ ਹੈ, ਅਨੰਗ ਹੈ, ਤੂੰ ਨਾਸ ਤੋਂ ਰਹਿਤ ਹੈ ਔਰ ਸਰੀਰ ਤੋਂ ਵੀ ਰਹਿਤ ਹੈ। ਅਨੰਗ ਦਾ ਭਾਵ ਹੈ ਸਰੀਰ, ਤੂੰ ਨੰਗੇਜ਼ ਦੇ ਵਿੱਚ ਵੀ ਨਹੀਂ ਆਉਂਦਾ।
ਤੂੰ ਸਰੀਰ ਤੋਂ ਵੀ ਰਹਿਤ ਹੈ ਔਰ ਨਾਸ ਤੋਂ ਵੀ ਰਹਿਤ ਹੈ। ਅਭੇਖ ਹੈ, ਹੇ ਵਾਹਿਗੁਰੂ, ਤੇਰਾ ਭੇਖ ਵੀ ਕੋਈ ਨਹੀਂ। ਆਲੇਖ ਹੈ, ਜਦੋਂ ਸਰੀਰ ਹੀ ਨਹੀਂ ਹੈ, ਫਿਰ ਲੇਖ ਵੀ ਕਿੱਥੇ ਲਿਖੇ ਜਾਣੇ ਨੇ? ਇਸ ਕਰਕੇ ਵਾਹਿਗੁਰੂ, ਤੇਰੇ ਲੇਖ ਵੀ ਨਹੀਂ ਹਨ, ਤੂੰ ਕਿਸਮਤ ਦੇ ਵਿੱਚ ਵੀ ਨਹੀਂ ਆਉਂਦਾ, ਕਿਸਮਤਾਂ ਤੋਂ ਬਾਹਰ ਹੈ, ਲੇਖਾਂ ਤੋਂ ਬਾਹਰ ਹੈ। ਅਭਰਮ ਹੈ, ਅਕਰਮ ਹੈ, ਅਨਾਦਿ ਹੈ, ਜੁਗਾਦਿ ਹੈ। ਅਭਰਮ, ਭਰਮਦਾ ਕੌਣ ਹੈ? ਜਿਹਦੇ ਕੋਲੇ ਸਰੀਰ ਹੋਵੇ, ਲੇਖ ਲਿਖੇ ਹੋਏ ਹੋਣ। ਪਰ ਪਰਮੇਸ਼ਰ ਕੋਲੇ ਨਾ ਸਰੀਰ ਹੈ, ਨਾ ਹੀ ਲੇਖ ਹੈ, ਇਸ ਕਰਕੇ ਉਹ ਭਰਮਦਾ ਵੀ ਨਹੀਂ, ਅਭਰਮ ਹੈ। ਹੇ ਵਾਹਿਗੁਰੂ, ਤੂੰ ਅਭਰਮ ਹੈ, ਅਕਰਮ ਹੈ। ਹੁਣ ਭਰਮਾਂ ਵਿੱਚ ਫਸਿਆ ਬੰਦਾ ਕੰਮ ਧੰਦੇ ਕਰਦਾ ਹੈ। ਹੁਣ ਗੁਰੂ ਕਹਿੰਦੇ ਨੇ ਅਕਰਮ, ਪਰਮੇਸ਼ਰ ਵਾਹਿਗੁਰੂ, ਨਾ ਤੂੰ ਭਰਮਾਂ ਵਿੱਚ ਹੈ ਤੇ ਨਾ ਹੀ ਭਰਮ ਵਿੱਚ ਪੈ ਕੇ ਕੋਈ ਦੁਨੀਆ ਦਾ ਕਰਮ ਕਰਦਾ, ਤੂੰ ਅਕਰਮ ਹੈ, ਕੰਮਾਂ ਤੋਂ, ਕਾਰਾਂ ਤੋਂ ਰਹਿਤ ਹੈ। ਅਨਾਦਿ ਹੈ, ਜੁਗਾਦਿ ਹੈ। ਅਨਾਦਿ ਦਾ ਭਾਵ ਬਹੁਤ ਵੱਡਾ, ਵਡਿਆਈ ਵਾਲਾ। ਔਰ ਜੁਗਾਦਿ ਹੈ, ਜੁਗਾਦਿ ਦਾ ਭਾਵ ਜੁਗਾਂ ਜੁਗਾਂ ਤੋਂ ਲੈ ਕੇ, ਅੱਜ ਦਾ ਨਹੀਂ, ਪਤਾ ਨਹੀਂ ਕਿੰਨੇ ਕੁ ਯੁੱਗ ਬੀਤ ਗਏ, ਪਰਮੇਸ਼ਰ ਤੂੰ ਉਦੋਂ ਵੀ ਸੀ ਔਰ ਅਨਾਦਿ ਹੈ, ਅੱਜ ਵੀ ਹੈ, ਮੁੱਢ ਤੋਂ ਲੈ ਕੇ ਤੇਰਾ ਹੀ ਵਜੂਦ ਹੈ ਔਰ ਤੂੰ ਬਹੁਤ ਵੱਡਾ ਪਰਮੇਸ਼ਰ ਹੈ। ਅਜੈ ਹੈ, ਅਵੈ ਹੈ, ਅਭੂਤ ਹੈ, ਅਤੂਤ ਹੈ। ਅਜੈ, ਅਜੈ ਦਾ ਭਾਵ ਜਿੱਤਿਆ ਨਾ ਜਾਣ ਵਾਲਾ। ਪਰਮੇਸ਼ਰ ਤੂੰ ਸਦਾ ਹੀ ਅਜੀਤ ਹੈ, ਤੈਨੂੰ ਕੋਈ ਜਿੱਤ ਨਹੀਂ ਸਕਦਾ। ਅਜੈ ਹੈ। ਅਵੈ ਹੈ, ਅਵੈ ਦਾ ਭਾਵ ਹੁੰਦਾ ਹੈ ਡਰ, ਭੈ, ਭੈ ਨੂੰ ਡਰ ਕਹਿੰਦੇ ਨੇ ਨਾ। ਇਹ ਗੁਰੂ ਜੀ ਨੇ ਇੱਥੇ ਸੰਸਕ੍ਰਿਤ ਦੇ ਸ਼ਬਦ ਵਰਤੇ ਨੇ ਅਵੈ, ਤੇ ਕਹਿਣ ਲੱਗੇ ਪਰਮੇਸ਼ਰ ਤੂੰ ਅਭੈ ਹੈ, ਤੈਨੂੰ ਕਿਸੇ ਦਾ ਭੈ ਨਹੀਂ, ਤੂੰ ਨਿਡਰ ਹੈ। ਅਭੂਤ ਹੈ, ਅਤੂਤ ਹੈ। ਅਭੂਤ ਦਾ ਭਾਵ ਪੰਜ ਭੂਤਕ ਚੋਲਾ, ਪੰਜ ਤੱਤਾਂ ਤੋਂ ਰਹਿਤ ਹੈ, ਅਭੂਤ ਹੈ। ਫਿਰ ਅੱਗੇ ਲਿਖਿਆ ਅਤੂਤ। ਅਤੂਤ ਪਰਮਾਤਮਾ ਇੱਥੇ ਅਰਥ ਆਉਂਦੇ ਨੇ ਅਚਲ। ਪਰਮਾਤਮਾ ਚਾਲ ਚੱਲਣ ਵਿੱਚ ਵੀ ਨਹੀਂ ਆਉਂਦਾ। ਜਦੋਂ ਸਰੀਰ ਹੀ ਨਹੀਂ, ਪੰਜ ਭੂਤਕ ਚੋਲਾ ਹੀ ਨਹੀਂ, ਫਿਰ ਚਾਲ ਚੱਲਣ ਕੀ ਹੋਣੇ ਨੇ? ਇਸ ਕਰਕੇ ਪਰਮਾਤਮਾ ਦੁਨੀਆ ਦੇ ਚੱਲ ਅਚਲ ਤੋਂ ਵੀ ਪਰੇ ਹੈ। ਅਨਾਸ ਹੈ, ਉਦਾਸ ਹੈ, ਅਧੰਧ ਹੈ, ਅਬੰਧ ਹੈ। ਅਨਾਸ, ਹੇ ਵਾਹਿਗੁਰੂ, ਤੂੰ ਨਾਸ ਤੋਂ ਰਹਿਤ ਹੈ, ਅਨਾਸਵਾਨ ਹੈ, ਉਦਾਸ ਹੈ। ਸਭ ਤੋਂ ਵੱਡਾ ਉਪਰਾਮ ਸੇਵਕ, ਸੇਵਾਦਾਰ।
ਇੱਕ ਹੁੰਦਾ ਦਾਸ, ਇੱਥੇ ਲਿਖਿਆ ਉਦਾਸ। ਹੇ ਵਾਹਿਗੁਰੂ, ਤੂੰ ਲੋਕਾਂ ਦੀ ਸੇਵਾ ਵਿੱਚ ਸਦੀਵੀ ਹਾਜ਼ਰ ਹੈ, ਪਰ ਉਪਰਾਸ, ਉਦਾਸ ਬਣ ਕੇ ਹੈ, ਰਾਜਿਆਂ ਵਾਲੀ ਬਿਰਤੀ ਦੇ ਨਾਲ ਸੇਵਾ ਕਰਦਾ ਦੁਨੀਆ ਦੀ, ਦਾਸ ਬਣ ਕੇ ਨਹੀਂ। ਇੱਕ ਤਾਂ ਹੁੰਦਾ ਨੌਕਰ ਬਣ ਕੇ ਕੰਮ ਕਰਨਾ। ਵਾਹਿਗੁਰੂ, ਤੂੰ ਨੌਕਰ ਬਣ ਕੇ ਨਹੀਂ, ਤੂੰ ਸੰਸਾਰ ਦੀ ਸੇਵਾ ਕਰਦਾ, ਸੰਸਾਰ ਨੂੰ ਪਾਲਦਾ, ਪਰ ਰਾਜਾ ਬਣ ਕੇ ਪਾਲਦਾ। ਇਸ ਕਰਕੇ ਤੂੰ ਉਦਾਸ ਹੈ, ਉਪਰਾਮ ਹੈ ਵੱਡਾ, ਅਧੰਦ ਹੈ, ਅਬੰਧ ਹੈ, ਔਰ ਧੰਦ ਧੰਦਿਆਂ ਵਿੱਚ ਨਹੀਂ ਆਉਂਦਾ। ਪਾਲਦਾ ਸਾਰੀ ਸ੍ਰਿਸ਼ਟੀ ਨੂੰ ਹੈ, ਪਰ ਧੰਦਿਆਂ ਵਿੱਚ ਨਹੀਂ ਆਉਂਦਾ, ਧੰਦਾ ਨਹੀਂ ਕਰਦਾ, ਉਹ ਅਧੰਦ ਹੈ। ਹੇ ਵਾਹਿਗੁਰੂ, ਤੂੰ ਅਧੰਦ ਹੈ। ਜਿਹੜਾ ਬੰਦਾ ਧੰਦਾ ਕਰਦਾ, ਉਹ ਸਮਝੋ ਬਿਜ਼ਨਸ ਹੈ, ਉਹ ਤੇ ਦੇਣ ਨੂੰ ਲੈਣ ਹੈ, ਇੱਕ ਦੂਜੇ ਨੂੰ ਕਮਾਈ ਦਾ ਸਾਧਨ ਹੈ, ਜਿੱਥੇ ਧੰਦਾ ਆ ਗਿਆ। ਪਰ ਪਰਮੇਸ਼ਰ ਅਧੰਦ ਹੈ, ਉਹ ਕੋਈ ਧੰਦਾ ਨਹੀਂ ਕਰਦਾ। ਸਾਰੀ ਦੁਨੀਆ ਨੂੰ ਪਾਲਦਾ ਹੈ ਉਪਰਾਮ ਰੂਪ ਵਿੱਚ ਰਾਜਾ ਬਣ ਕੇ, ਪਰ ਫਿਰ ਧੰਦੇ ਤੋਂ ਰਹਿਤ ਹੈ, ਉਹ ਧੰਦਾ ਨਹੀਂ ਕਰਦਾ। ਦੇਣ ਦੇ ਬਦਲੇ ਕੁਛ ਲੈਂਦਾ ਨਹੀਂ। ਉਹ ਤਾਂ ਮਹਾਰਾਜ ਕਹਿੰਦੇ ਦਿੰਦਾ ਦੇ, ਦੇਈ ਜਾ ਰਿਹਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਸਾਰਿਆਂ ਨੂੰ ਦੇਈ ਜਾ ਰਿਹਾ ਹੈ, ਬਦਲੇ ਵਿੱਚ ਕੁਝ ਨਹੀਂ ਲੈਂਦਾ, ਮੰਗਦਾ ਕੁਝ ਨਹੀਂ। ਇਸ ਕਰਕੇ ਅਬੰਧ ਹੈ। ਅਬੰਧ ਦਾ ਭਾਵ ਬੰਧਨ। ਵਾਹਿਗੁਰੂ, ਤੂੰ ਬੰਧਨਾਂ ਤੋਂ ਰਹਿਤ ਹੈ। ਬੰਧਨ ਵਿੱਚ ਜਿਹੜਾ ਫਸਿਆ ਬੰਦਾ, ਉਹੋ ਹੀ ਫਿਰ ਧੰਦਾ ਕਰਦਾ ਹੈ, ਉਹੋ ਹੀ ਕੁਝ ਮੰਗਦਾ ਹੈ ਵੀ ਬਦਲੇ ਵਿੱਚ ਮੈਨੂੰ ਕੁਝ ਮਿਲੇ। ਪਰ ਪਰਮੇਸ਼ਰ ਬੰਧਨਾਂ ਵਿੱਚ ਨਹੀਂ ਹੈ, ਇਸ ਕਰਕੇ ਉਹ ਧੰਦਾ ਵੀ ਨਹੀਂ ਕਰਦਾ ਤੇ ਬੰਧਨਾਂ ਤੋਂ ਵੀ ਰਹਿਤ ਹੈ। ਅਭਗਤ ਹੈ, ਬਰਗਤ ਹੈ, ਅਨਾਸ ਹੈ, ਪ੍ਰਕਾਸ਼ ਹੈ। ਅਭਗਤ, ਪਰਮੇਸ਼ਰ ਭਗਤੀ ਤੋਂ ਰਹਿਤ ਹੈ, ਕਿਉਂਕਿ ਉਹ ਤਾਂ ਖੁਦ ਹੀ ਭਗਵਾਨ ਹੈ, ਖੁਦ ਹੀ ਪਰਮੇਸ਼ਰ ਹੈ। ਭਗਤੀ ਤਾਂ ਉਹਨਾਂ ਨੂੰ ਕਰਨ ਦੀ ਲੋੜ ਪੈਂਦੀ ਹੈ ਜਿਹੜੇ ਜੀਵ ਨੇ, ਜਿਹੜੇ ਰੂਹਾਂ ਨੇ। ਉਹ ਤਾਂ ਆਪ ਹੀ ਪ੍ਰਾਤਮਾ ਹੈ। ਜਿਹੜੀ ਆਤਮਾ ਹੈ, ਭਗਤੀ ਉਹਨੂੰ ਕਰਨੀ ਪੈਂਦੀ ਹੈ, ਪਰ ਜਿਹੜਾ ਵਾਹਿਗੁਰੂ ਆ, ਉਹ ਤਾਂ ਪ੍ਰਾਤਮਾ ਹੈ। ਮਹਾਰਾਜ ਨੇ ਬਾਣੀ 'ਚ ਲਿਖਿਆ ਨਾ, ਆਤਮਾ ਪ੍ਰਾਤਮਾ ਏਕੋ ਕਰੈ। ਉਹ ਤਾਂ ਖੁਦ ਪਰਮਾਤਮਾ ਹੈ ਤੇ ਭਗਤੀ ਦੀ ਲੋੜ ਆਤਮਾ ਨੂੰ ਹੁੰਦੀ ਹੈ। ਫਿਰ ਆਤਮਾ ਤੇ ਪ੍ਰਾਤਮਾ ਦਾ ਇੱਕ ਮੇਲ ਹੁੰਦਾ, ਜੋਤੀ ਮੈਂ ਜੋਤ ਰਲੀ ਸੰਪੂਰਨ ਥੀਆ ਰਾਮ। ਪਰ ਇੱਥੇ ਕਲਗੀਧਰ ਪਾਤਸ਼ਾਹ ਕਹਿੰਦੇ, ਵਾਹਿਗੁਰੂ ਅਭਗਤ ਹੈ, ਤੂੰ ਭਗਤੀ ਤੋਂ ਵੀ ਰਹਿਤ ਹੈ, ਬੇਰਕਤ ਹੈ ਔਰ ਤੂੰ ਪ੍ਰੀਤੀ ਤੋਂ ਵੀ ਰਹਿਤ ਹੈ, ਤੇ ਤੂੰ ਪ੍ਰੀਤ ਵੀ ਨਹੀਂ ਪਾਉਂਦਾ ਕਿਸੇ ਦੇ ਨਾਲ। ਕਿਉਂਕਿ ਜਦੋਂ ਬੰਦਾ ਪ੍ਰੀਤ ਪਾ ਲਵੇ, ਮੋਹ ਵਿੱਚ ਫਸ ਜਾਵੇ, ਫਿਰ ਬੰਦਾ ਸਮਝੋ ਚਿੱਕੜ ਵਿੱਚ ਡਿੱਗਦਾ ਹੈ। ਉਹ ਪ੍ਰੀਤ ਨਹੀਂ ਪਾਉਂਦਾ।
ਉਹ ਵਿਰਕਤ ਹੈ, ਮੋਹ ਤੋਂ ਰਹਿਤ ਹੈ। ਅਨਾਸ ਹੈ, ਪ੍ਰਕਾਸ਼ ਹੈ। ਅਨਾਸ ਦੇ ਅਰਥ ਫੇਰ ਉਹੀ, ਨਾਸ ਨਹੀਂ ਕਦੇ ਹੁੰਦਾ। ਪ੍ਰਕਾਸ਼ ਹੈ, ਪਰਮਾਤਮਾ ਤਾਂ ਪ੍ਰਕਾਸ਼ ਰੂਪ ਹੈ, ਜੋਤ ਸਰੂਪ ਹੈ, ਜਿਹੜਾ ਕਿ ਹਰ ਇੱਕ ਸਰੀਰ ਦੇ ਵਿੱਚ ਵਰਤਦੇ ਦੁਨੀਆ ਨੂੰ ਚਾਨਣ ਮੁਨਾਰਾ ਕਰ ਰਿਹਾ ਹੈ। ਆਹ ਅੱਖਾਂ ਜੇ ਕੁਝ ਦੇਖ ਸਕਦੀਆਂ ਨੇ ਤਾਂ ਪਰਮੇਸ਼ਰ ਦੀ ਪ੍ਰਕਾਸ਼ ਦੀ ਜੋਤ ਕਰਕੇ ਦੇਖ ਸਕਦੀਆਂ ਨੇ, ਨਹੀਂ ਤਾਂ ਅੱਖਾਂ ਦੀ ਜ਼ਰੂਰਤ ਨਹੀਂ ਵੀ ਇਹ ਦੇਖ ਸਕਣ। ਜੇ ਪੈਰ ਚੱਲਦੇ ਨੇ, ਜੇ ਸਰੀਰ ਹਿੱਲਦਾ ਹੈ ਤੇ ਉਹਦੇ ਪ੍ਰਕਾਸ਼ ਜੋਤ ਕਰਕੇ ਹੈ। ਮਹਾਰਾਜ ਕਹਿੰਦੇ, ਜੋਤ ਖਿੰਚੈ ਇਹ ਤਨ ਢੇਰੀ ਥੀਸੀ। ਜੇ ਉਹ ਜੋਤ ਖਿੱਚ ਲਵੇ ਤਾਂ ਫਿਰ ਇਹ ਸਰੀਰ ਮਿੱਟੀ ਦੀ ਢੇਰੀ ਬਣ ਜਾਵੇ। ਇਸ ਕਰਕੇ ਪ੍ਰਕਾਸ਼ ਹੈ ਵਾਹਿਗੁਰੂ, ਤੂੰ ਸਰਬ ਸ੍ਰਿਸ਼ਟੀ ਦੇ ਲਈ ਵੱਡਾ ਜੋਤ ਪ੍ਰਕਾਸ਼ ਰੂਪ ਹੈ। ਨਚਿੰਤ ਹੈ, ਸੁਨਿਤ ਹੈ, ਅਲਿਖ ਹੈ, ਅਦਿੱਖ ਹੈ। ਨਚਿੰਤ, ਪਰਮੇਸ਼ਰ ਨੂੰ ਕਦੇ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਹੀਂ ਸਤਾਉਂਦੀ, ਉਹ ਨਚਿੰਤ ਹੈ। ਚਿੰਤਾ ਦੁਨੀਆ ਦੇ ਜੀਵਾਂ ਨੂੰ ਸਤਾਉਂਦੀ ਹੈ, ਦੁਨਿਆਵੀ ਜੋਨਾਂ ਵਿੱਚ ਚਿੰਤਾ ਹੁੰਦੀ ਹੈ, ਪਰ ਪਰਮੇਸ਼ਰ ਨੂੰ ਕਾਸੇ ਦੀ ਕੋਈ ਚਿੰਤਾ ਨਹੀਂ, ਕਿਉਂਕਿ ਨਾ ਪਰਮੇਸ਼ਰ ਦਾ ਸਰੀਰ ਹੈ, ਨਾ ਘਰ ਪਰਿਵਾਰ ਹੈ, ਨਾ ਹੀ ਉਹਨੂੰ ਮੋਹ ਹੈ ਕਾਸੇ ਦਾ। ਉਹ ਹੈ ਹੀ ਅਨਾਸਵਾਨ, ਨਾ ਹੀ ਉਹਨੂੰ ਕਦੇ ਮੌਤ ਦਾ ਡਰ ਸਤਾਉਂਦਾ ਵੀ ਮੈਂ ਮਰ ਜਾਣਾ। ਇਸ ਕਰਕੇ ਨਚਿੰਤ ਹੈ ਵਾਹਿਗੁਰੂ, ਤੂੰ ਨਚਿੰਤ ਹੈ, ਤੈਨੂੰ ਚਿੰਤਾ ਨਹੀਂ। ਸੁਨਿਤ ਹੈ, ਤੂੰ ਤਾਂ ਸਦਾ ਸਨਿਤ ਥਿਰ ਰਹਿਣ ਵਾਲਾ ਹੈ, ਸਦਾ ਵਾਸਤੇ ਰਹਿਣ ਵਾਲਾ ਹੈ। ਇਸ ਕਰਕੇ ਤੈਨੂੰ ਚਿੰਤਾ ਵੀ ਨਹੀਂ ਹੈ। ਚਿੰਤਾ ਤਾਂ ਉਹਨੂੰ ਹੁੰਦੀ ਹੈ ਜਿਹਨੂੰ ਪਤਾ ਹੀ ਮੈਂ ਮਰਨਾ ਹੈ, ਜਾਂ ਹੁਣ ਰੋਟੀ ਖਾ ਲਈ, ਸਵੇਰੇ ਫੇਰ ਖਾਣੀ ਹੈ, ਬੱਚੇ ਪੈਦਾ ਹੋਏ ਨੇ, ਪਾਲਣੇ ਨੇ, ਚਿੰਤਾ ਤਾਂ ਉਹਨੂੰ ਹੈ। ਪਰ ਪਰਮੇਸ਼ਰ ਨੇ ਤਾਂ ਇੱਕ ਵਾਰੀ ਖੇਡ ਰਚਾ ਕੇ ਬੈਠਾ ਵੇਖੈ ਬਖ ਅਕੇਲਾ, ਤਾਂ ਪਰੇ ਹੋ ਕੇ ਦੇਖ ਰਿਹਾ ਹੈ ਰੰਗ ਤਮਾਸ਼ੇ ਦੁਨੀਆ ਦੇ, ਆਪੇ ਵੇਖ ਰਿਹਾ ਹੈ। ਇਸ ਕਰਕੇ ਉਸ ਪਰਮਾਤਮਾ ਨਾ ਚਿੰਤਾ ਕਰਦਾ ਹੈ ਤੇ ਨਾ ਹੀ ਉਹਨੂੰ ਕਿਸੇ ਪ੍ਰਕਾਰ ਦਾ ਕੋਈ ਭੈ ਡਰ ਹੈ। ਇਸ ਕਰਕੇ ਸੁਨਿਤ ਹੈ, ਉਹ ਸਦਾ ਥਿਰ ਰਹਿਣ ਵਾਲਾ ਵਾਹਿਗੁਰੂ ਹੈ। ਅਲਿਖ ਹੈ, ਅਲਿਖ, ਲਿਖਣ ਦਾ ਭਾਵ ਲਿਖਿਆ ਜਾਣ ਵਾਲਾ, ਪਰ ਪਰਮੇਸ਼ਰ ਅਲਿਖ, ਤੂੰ ਨਾ ਲਿਖਿਆ ਜਾਣ ਵਾਲਾ ਹੈ। ਤੇਰੇ ਗੁਣ, ਤੇਰੀ ਵਡਿਆਈ, ਤੇਰਾ ਰੂਪ ਲਿਖਿਆ ਨਹੀਂ ਜਾ ਸਕਦਾ। ਤੂੰ ਐਡਾ ਵੱਡਾ ਹੈ ਕਿ ਲਿਖਾਈ ਤੋਂ ਪਰੇ ਹੈ। ਜੇ ਲਿਖਣ ਲੱਗੀਏ ਤਾਂ ਅੱਖਰ ਬਹੁਤ ਛੋਟੇ ਪੈ ਜਾਂਦੇ ਨੇ, ਪਰ ਪਰਮੇਸ਼ਰ ਵੱਡਾ ਹੈ। ਇਸ ਕਰਕੇ ਅਲਿਖ ਹੈ। ਅੱਗੇ ਲਿਖਿਆ ਅਦਿੱਖ ਹੈ। ਹੇ ਵਾਹਿਗੁਰੂ, ਤੂੰ ਦੇਖਣ ਤੋਂ ਵੀ ਪਰੇ ਹੈ, ਤੈਨੂੰ ਦੇਖਿਆ ਵੀ ਨਹੀਂ ਜਾ ਸਕਦਾ। ਅਦਿੱਖ, ਹੁਣ ਜਿਹੜੀ ਚੀਜ਼ ਦਿਖਦੀ ਨਹੀਂ, ਅਦਿੱਖ ਹੈ, ਦੇਖੀ ਨਹੀਂ ਜਾ ਸਕਦੀ, ਫਿਰ ਉਹਦੇ ਬਾਰੇ ਲਿਖਿਆ ਵੀ ਕੀ ਜਾ ਸਕਦਾ ਹੈ? ਕਿਉਂਕਿ ਪਰਮੇਸ਼ਰ ਦੇਖਿਆ ਹੀ ਨਹੀਂ ਜਾ ਸਕਦਾ, ਤੋਲਿਆ ਗਿਣਿਆ ਮਿਣਿਆ ਨਹੀਂ ਜਾ ਸਕਦਾ, ਤਾਂ ਉਹਦੇ ਬਾਰੇ ਲਿਖਿਆ ਵੀ ਕੀ ਜਾ ਸਕਦਾ?
ਮਹਿਸੂਸ ਕੀਤਾ ਜਾ ਸਕਦਾ ਹੈ, ਪਰ ਦੇਖਿਆ ਨਹੀਂ ਜਾ ਸਕਦਾ। ਆਪਣੇ ਆਪ ਨੂੰ ਪਤਾ ਲੱਗਦਾ ਹੈ, ਅੰਦਰ ਸਮਝ ਪੈਂਦੀ ਹੈ ਵੀ ਹਾਂ ਰੱਬ ਹੈ। ਹਵਾ ਹੈ, ਪਰ ਹਵਾ ਦਿਸਦੀ ਨਹੀਂ ਕਿਹੜੇ ਰੰਗ ਦੀ ਆ। ਨੀਂਦ ਸਾਰਿਆਂ ਨੂੰ ਰਾਤ ਆਈ ਆ, ਪਰ ਦਿਖਦੀ ਨਹੀਂ ਕਿਹੜੇ ਰੰਗ ਦੀ ਆ, ਕਿਹੋ ਜਿਹਾ ਸਰੂਪ ਹੈ। ਭੁੱਖ ਸਭ ਨੂੰ ਲੱਗਦੀ ਆ, ਪਰ ਭੁੱਖ ਦਿਸਦੀ ਨਹੀਂ ਵੀ ਹੈ ਕਿੱਦਾਂ ਦੀ ਆ। ਐਸੇ ਤਰ੍ਹਾਂ ਪਰਮੇਸ਼ਰ ਅਦਿੱਖ ਹੈ, ਦੇਖਿਆ ਨਹੀਂ ਜਾ ਸਕਦਾ। ਜਿਹੜਾ ਦਿਖਦਾ ਨਹੀਂ, ਫਿਰ ਉਹਦੇ ਬਾਰੇ ਲਿਖਿਆ ਵੀ ਨਹੀਂ ਜਾ ਸਕਦਾ। ਉਹ ਲਿਖਣ ਤੋਂ ਤੇ ਦਿਸਣ ਤੋਂ ਪਰੇ ਹੈ। ਅਲੇਖ ਹੈ, ਅਪੇਖ ਹੈ, ਅਢਾਹਾ ਹੈ, ਅਗਾਹਾ ਹੈ। ਅਲੇਖ, ਪਰਮਾਤਮਾ ਦਾ ਮੱਥੇ ਦਾ ਕੋਈ ਵੀ ਲੇਖ ਨਹੀਂ ਹੈ। ਉਹ ਲੇਖੇ ਤੋਂ ਪਰੇ ਹੈ, ਅਲੇਖ ਹੈ। ਉਹਦੀ ਕਿਸਮਤ ਦਾ ਲੇਖਾ ਜੋਖਾ ਕੋਈ ਵੀ ਨਹੀਂ ਕਰ ਸਕਦਾ, ਕਿਉਂਕਿ ਪ੍ਰਮਾਤਮਾ ਅਲੇਖ ਹੈ, ਕਿਸਮਤ ਤੋਂ ਪਰੇ ਹੈ। ਉਹਦੇ ਲੇਖ ਦੁਨੀਆ ਦੇ ਵਿੱਚ ਲਿਖੇ ਨਹੀਂ ਜਾਂਦੇ ਤੇ ਨਾ ਹੀ ਮਿਟਾਏ ਜਾਂਦੇ ਨੇ, ਨਾ ਹੀ ਉਹਦੇ ਤੋਂ ਕੋਈ ਲੇਖਾ ਮੰਗਦਾ ਹੈ, ਕਿਉਂਕਿ ਆਪ ਪਰਮੇਸ਼ਰ ਸਾਰੀ ਦੁਨੀਆ ਦਾ ਮਾਲਕ ਹੈ। ਅੱਗੇ ਕਹਿੰਦੇ ਨੇ ਅਭੇਖ ਹੈ, ਉਹ ਪਰਮੇਸ਼ਰ ਭੇਖ ਤੋਂ ਰਹਿਤ ਹੈ, ਭਾਵ ਕਹਿ ਲਓ ਸਰੀਰ ਤੋਂ ਰਹਿਤ ਹੈ। ਇਸ ਕਰਕੇ ਉਹਦੇ ਲੇਖ ਵੀ ਨਹੀਂ ਹਨ, ਉਹਦੀ ਕਿਸਮਤ ਵੀ ਨਹੀਂ ਕੋਈ ਲਿਖ ਸਕਦਾ। ਹੁਣ ਅੱਗੇ ਕਹਿੰਦੇ ਨੇ ਅਢਾਹਾ ਹੈ। ਅਢਾਹਾ ਦਾ ਭਾਵ ਜਿਵੇਂ ਆਪਾਂ ਕਹਿੰਦੇ ਫਲਾਣੀ ਚੀਜ਼ ਨੂੰ ਢਾਹ ਦਿੱਤਾ, ਜਾਂ ਮੱਲ ਨੇ ਖਿਡਾਰੀ ਨੂੰ ਦੂਸਰੇ ਨੂੰ ਢਾਹ ਲਿਆ, ਕਬੱਡੀ ਖੇਡਦੇ ਨੇ, ਇੱਕ ਦੂਜੇ ਨੂੰ ਢਾਹ ਲੈਂਦੇ ਨੇ। ਹੁਣ ਇੱਥੇ ਕਲਗੀਧਰ ਪਾਤਸ਼ਾਹ ਕਹਿੰਦੇ ਅਢਾਹਾ, ਪਰਮਾਤਮਾ ਤੂੰ ਅਢਾਹ ਹੈ, ਤੈਨੂੰ ਕੋਈ ਢਾਹ ਵੀ ਨਹੀਂ ਸਕਦਾ, ਤੈਨੂੰ ਕੋਈ ਪਿੱਛੇ ਵੀ ਨਹੀਂ ਕਰ ਸਕਦਾ, ਤੈਨੂੰ ਕੋਈ ਹਰਾ ਵੀ ਨਹੀਂ ਸਕਦਾ। ਅਗਾਹਾ ਹੈ, ਕਿਉਂਕਿ ਤੂੰ ਤਾਂ ਬਹੁਤ ਵੱਡਾ ਬੇਸ਼ੁਮਾਰ ਹੈ। ਜਿੰਨੀ ਦੁਨੀਆ ਦਾ ਬਲ ਹੈ, ਜ਼ੋਰ ਹੈ, ਇਹ ਸਾਰਾ ਬਲ ਪਰਮੇਸ਼ਰ ਵਿੱਚ ਹੈ। ਇਸ ਕਰਕੇ ਪਰਮੇਸ਼ਰ ਨੂੰ ਕੋਈ ਢਾਉਣ ਵਾਲਾ ਵੀ ਨਹੀਂ ਹੈ। ਅਗਾਹਾ ਹੈ, ਬਹੁਤ ਵੱਡੇ ਜ਼ੋਰ ਵਾਲਾ, ਬਲ ਵਾਲਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ। ਅਸੰਭ ਹੈ, ਅਗੰਮ ਹੈ, ਅਨੀਲ ਹੈ, ਅਨਾਦ ਹੈ। ਅਸੰਭ, ਜਨਮ ਤੋਂ ਰਹਿਤ ਹੈ ਪਰਮੇਸ਼ਰ। ਅਗੰਮ, ਉਹ ਆਗਮ ਰੂਪ ਹੈ, ਇਸ ਕਰਕੇ ਉਹਦਾ ਜਨਮ ਨਹੀਂ ਹੁੰਦਾ। ਹਵਾ ਦਾ ਜਨਮ ਨਹੀਂ ਹੁੰਦਾ, ਆਪਣੇ ਆਪ ਤੋਂ ਹਵਾ ਪੈਦਾ ਹੁੰਦੀ ਹੈ। ਹਵਾ ਨੂੰ ਕੋਈ ਪੈਦਾ ਨਹੀਂ ਕਰਦਾ। ਆਕਸੀਜਨ ਪੈਦਾ ਹੁੰਦੀ ਹੈ, ਹਵਾ ਦੇ ਵਿੱਚ ਰਲਦੀ ਹੈ, ਜਿਹਨੂੰ ਦਰਖਤ ਪੈਦਾ ਕਰਦੇ ਨੇ। ਪਰ ਜਿਹੜੀ ਹਵਾ ਹੈ, ਇਹ ਆਪਣੇ ਆਪ ਤੋਂ ਪਰਮੇਸ਼ਰ ਦੀ ਭਾਣੇ ਵਿੱਚ ਚੱਲਦੀ ਹੈ, ਆਪਣੇ ਆਪ ਤੋਂ ਪੈਦਾ ਹੁੰਦੀ ਹੈ। ਇਹ ਦੇਖਿਆ ਨਹੀਂ ਜਾ ਸਕਦਾ ਵੀ ਕਿੱਥੋਂ ਚੱਲਦੀ ਹੈ, ਕਿੱਥੋਂ ਆਉਂਦੀ ਹੈ। ਪਰ ਜਿਹੜੀ ਹਵਾ ਵਿੱਚ ਆਕਸੀਜਨ ਹੈ, ਉਹਨੂੰ ਦਰਖਤ ਪੈਦਾ ਕਰਦੇ ਨੇ, ਇਹ ਹਕੀਕਤ ਹੈ।
ਇਸ ਕਰਕੇ ਸਤਿਗੁਰੂ ਇੱਥੇ ਕਹਿੰਦੇ ਨੇ, ਭਾਈ ਅਸੰਭ ਹੈ ਪ੍ਰਮਾਤਮਾ ਵਾਹਿਗੁਰੂ, ਤੂੰ ਅਸੰਭ ਹੈ, ਜਨਮ ਤੋਂ ਰਹਿਤ ਹੈ, ਅਗੰਮ ਹੈ, ਤੂੰ ਆਗਮ ਰੂਪ ਹੈ। ਤੈਨੂੰ ਦੇਖਿਆ ਪੇਖਿਆ ਨਹੀਂ ਜਾ ਸਕਦਾ, ਤੂੰ ਜਨਮਾਂ ਮਰਨਾਂ ਤੋਂ ਰਹਿਤ ਹੈ। ਅਨੀਲ ਹੈ, ਅਨਾਦ ਹੈ। ਅਨੀਲ ਦਾ ਭਾਵ ਇੱਥੇ ਕਲਗੀਧਰ ਪਾਤਸ਼ਾਹ ਨੇ ਲਿਖਿਆ ਗਿਣਤੀ। ਹੁਣ ਜਦੋਂ ਏਕੇ ਦੂਏ ਤੋਂ ਆਪਾਂ ਸ਼ੁਰੂ ਕਰਦੇ ਆ ਨਾ, ਤਾਂ ਇਹ ਗਿਣਤੀ ਕਰਦਿਆਂ ਕਰਦਿਆਂ ਆਪਾਂ ਜਿੱਥੋਂ ਤੱਕ ਜਾਣਦੇ ਆ, ਆਪ ਦੁਨੀਆ ਦੇ ਲੋਕ ਵੱਧ ਤੋਂ ਵੱਧ ਆਪਾਂ ਕਹਿੰਦੇ ਕਰੋੜ ਹੋ ਗਿਆ ਜੀ, ਅਰਬ ਹੋ ਗਿਆ, ਫਿਰ ਖਰਬ ਕਹਿ ਦਾਂਗੇ। ਪਰ ਖਰਬਾਂ ਤੋਂ ਪਰੇ ਦੀ ਗਿਣਤੀ, ਫਿਰ ਸਹਿਸ ਆ ਜਾਂਦਾ ਹੈ, ਅਨੀਲ ਆ ਜਾਂਦਾ ਹੈ। ਨੀਲ ਵੀ ਇੱਕ ਗਿਣਤੀ ਹੈ ਤੇ ਬਹੁਤ ਵੱਡੀ ਗਿਣਤੀ ਹੈ। ਪਰ ਇੱਥੇ ਕਲਗੀਧਰ ਪਾਤਸ਼ਾਹ ਨੇ ਲਿਖਿਆ ਅਨੀਲ। ਹੇ ਵਾਹਿਗੁਰੂ, ਤੂੰ ਅਨੀਲ ਹੈ, ਅਰਬਾਂ ਖਰਬਾਂ ਦੀ ਗਿਣਤੀ ਤੋਂ ਪਰੇ ਹੈ। ਨੈਟ ਤੇ ਖੋਜ ਕੇ ਦੇਖ ਲਿਓ, ਇਹ ਗਿਣਤੀ ਬਹੁਤ ਦੂਰ ਤੱਕ ਜਾਂਦੀ ਹੈ। 27 28 ਅੱਖਰ ਇਹਦੇ, ਜਦੋਂ ਮੈਂ ਕਾਫੀ ਸਮਾਂ ਹੋ ਗਿਆ ਉਦੋਂ ਪੜ੍ਹੇ ਸੀ, ਹੁਣ ਪੂਰਾ ਚੇਤੇ ਜੇ ਨਹੀਂ, ਉਦੋਂ 27 28 ਅੱਖਰ ਬਣਦੇ ਸੀ। ਹੋ ਸਕਦਾ ਹੁਣ ਗਿਣਤੀ ਹੋਰ ਵਧੀ ਹੋਵੇ ਕੋਈ, ਕਿਉਂਕਿ ਦਿਨ ਪ੍ਰਤੀ ਦਿਨ ਫਰਕ ਪੈਂਦਾ ਪੜ੍ਹਾਈ ਦੇ ਵਿੱਚ। ਇਹ ਗਿਣਤੀ ਬਹੁਤ ਅੱਗੇ ਤੱਕ ਜਾਂਦੀ ਹੈ। ਇਸ ਕਰਕੇ ਕਲਗੀਧਰ ਪਾਤਸ਼ਾਹ ਕਹਿੰਦੇ, ਵਾਹਿਗੁਰੂ ਤੂੰ ਅਨੀਲ ਹੈ, ਐਡੀ ਵੱਡੀ ਗਿਣਤੀ ਤੋਂ ਪਰੇ ਹੈ। ਅਨਾਦ ਹੈ, ਅਨਾਦ ਹੈ, ਕਿਉਂਕਿ ਤੂੰ ਆਦ ਤੋਂ ਰਹਿਤ ਹੈ, ਅਨਾਦ ਹੈ। ਤੇ ਜਦੋਂ ਤੋਂ ਤੂੰ ਬਣਿਆ, ਆ ਸ੍ਰਿਸ਼ਟੀ ਸਾਜੀ ਹੈ, ਪਤਾ ਨਹੀਂ ਕਿੰਨੇ ਕੁ ਯੁੱਗ, ਆਪਾਂ ਤਾਂ ਚਾਰ ਯੁੱਗਾਂ ਨੂੰ ਜਾਣਦੇ ਆ ਨਾ, ਵੀ ਚਾਰ ਯੁੱਗ ਬਤੀਤ ਹੋ ਗਏ, ਪਰ ਪਤਾ ਨਹੀਂ ਪਰਮੇਸ਼ਰ ਨੇ ਕਿੰਨੇ ਕੁ ਯੁੱਗ ਖਤਮ ਕਰ ਦਿੱਤੇ। ਯੁੱਗਾਂ ਦੇ ਯੁੱਗ ਬੀਤ ਗਏ ਨੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾਂ ਹੀ ਇਸ ਗੱਲ ਨੂੰ ਕਹਿ ਦਿੱਤਾ, ਜੁਗਾ ਜੁਗੰਤਰ। ਤੇ ਜੇ ਕਿਤੇ ਚਾਰ ਯੁੱਗਾਂ ਦੀ ਗੱਲ ਹੁੰਦੀ, ਫਿਰ ਗੁਰੂ ਨਾਨਕ ਪਾਤਸ਼ਾਹ ਨੇ ਲਿਖਣਾ ਸੀ ਵੀ ਚਾਰ ਯੁੱਗ ਹੋ ਗਏ ਲੋਕਾਂ ਨੂੰ ਖਾਂਦਿਆਂ ਨੂੰ, ਪਰ ਗੁਰੂ ਜੀ ਨੇ ਲਿਖਿਆ ਜੁਗਾ ਜੁਗੰਤਰ ਖਾਹੀ ਖਾਹੇ, ਪਤਾ ਨਹੀਂ ਕਿੰਨੇ ਕੁ ਯੁੱਗ ਬੀਤ ਗਏ। ਹੇ ਵਾਹਿਗੁਰੂ, ਤੂੰ ਉਦੋਂ ਤੋਂ ਲੈ ਕੇ ਅਨਾਦ ਹੈ, ਇਸ ਕਰਕੇ ਗਿਣਤੀ ਤੋਂ ਬਾਹਰ ਹੈ ਤੇ ਬਹੁਤ ਵੱਡਾ ਹੈ। ਅਨਿਤ ਹੈ, ਸੁਨਿਤ ਹੈ, ਅਯਾਤ ਹੈ, ਆਜ਼ਾਦ ਹੈ, ਅਨਿਤ ਹੈ। ਪਰਮੇਸ਼ਰ ਤੂੰ ਰੋਜ਼ ਹੀ ਨਵਾਂ ਰੂਪ ਪੈਦਾ ਕਰਦਾ, ਸਦੀਵੀ ਰੂਪ ਵਾਲਾ ਹੈ। ਸੋ ਨਿਤ ਹੈ, ਸੋ ਦਾ ਭਾਵ ਹਰ ਰੋਜ਼ ਨਿਤ ਨਵੇਂ ਗੁਣ ਤੇਰੇ ਪੈਦਾ ਹੁੰਦੇ ਨੇ। ਜਿਹੜੀ ਵਡਿਆਈ ਕੱਲ ਕੀਤੀ ਸੀ ਰੱਬ ਦੀ, ਅੱਜ ਉਹ ਨਹੀਂ, ਅੱਜ ਹੋਰ ਵਡਿਆਈ ਆ ਗਈ, ਅੱਜ ਹੋਰ ਗੁਣ ਆ ਗਏ, ਜਿਹਨੂੰ ਕਿ ਗੁਰੂ ਨਾਨਕ ਪਾਤਸ਼ਾਹ ਬਾਣੀ ਵਿੱਚ ਲਿਖਦੇ ਨੇ, ਸਾਹਿਬ ਮੇਰਾ ਨੀਤ ਨਵਾ। ਨਿਤ ਹੀ ਨਵੇਂ ਗੁਣ ਨੇ ਪ੍ਰਮਾਤਮਾ ਦੇ। ਇਸ ਕਰਕੇ ਉਹ ਅਨਿੱਤ ਹੈ, ਸਦੀਵੀ ਹੈ, ਸੋ ਨਿਤ ਹੈ ਤੇ ਸਦਾ ਹੀ ਰੋਜ਼ ਹੀ ਨਵੇਂ ਗੁਣਾਂ ਵਾਲਾ ਹੈ। ਅਯਾਤ ਹੈ, ਆਜ਼ਾਦ ਹੈ। ਪਰਮਾਤਮਾ ਤੇਰੀ ਕੋਈ ਜਾਤ ਨਹੀਂ, ਤੂੰ ਅਯਾਤ ਹੈ।
ਦੁਨੀਆ ਦੇ ਲੋਕਾਂ ਦੀ ਜਾਤ ਵੀ ਹੁੰਦੀ ਹੈ ਤੇ ਗੋਤ ਵੀ ਹੁੰਦਾ ਹੈ, ਪਰ ਪਰਮੇਸ਼ਰ ਤੂੰ ਕਿਸੇ ਵੀ ਜਾਤ ਦਾ ਨਹੀਂ, ਤੇਰੀ ਕੋਈ ਜਾਤ ਨਹੀਂ, ਆਜ਼ਾਦ ਹੈ, ਕਿਉਂਕਿ ਤੂੰ ਤਾਂ ਸੁਤੰਤਰ ਹੈ, ਸਦੀਵੀ ਹੈ, ਕਾਲ ਤੋਂ ਰਹਿਤ ਹੈ, ਸਮੇਂ ਤੋਂ ਰਹਿਤ ਹੈ। ਇਸ ਕਰਕੇ ਤੂੰ ਜਨਮਾਂ ਵਿੱਚ ਨਹੀਂ ਆਉਂਦਾ ਤੇ ਜਦੋਂ ਜਨਮ ਨਹੀਂ ਹੁੰਦਾ ਫਿਰ ਤੇਰੀ ਜਾਤ ਵੀ ਕੋਈ ਨਹੀਂ ਬਣਦੀ। ਤੂੰ ਜਾਤਾਂ ਪਾਤਾਂ ਤੋਂ ਰਹਿਤ ਹੈ ਔਰ ਆਜ਼ਾਦ ਹੈ। ਆਜ਼ਾਦ ਦਾ ਭਾਵ ਸੁਤੰਤਰ। ਆਪਾਂ ਕਹਿੰਦੇ ਹਾਂ ਆਜ਼ਾਦੀ ਮਿਲ ਗਈ, ਤੇ ਪਰਮੇਸ਼ਰ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਆਜ਼ਾਦ ਹੈ, ਮੁੱਢ ਤੋਂ ਲੈ ਕੇ ਆਜ਼ਾਦ ਹੈ। ਉਹਨੂੰ ਕੋਈ ਪਕੜ ਵਿੱਚ ਨਹੀਂ ਲੈ ਸਕਦਾ, ਨਾ ਜਨਮਾਂ ਦੀ ਪਕੜ 'ਚ ਆਵੇ, ਨਾ ਕਿਸੇ ਦੁਨੀਆ ਦੇ ਜੀਵ ਦੀ ਪਕੜ ਵਿੱਚ ਆਵੇ। ਇਸ ਕਰਕੇ ਪਰਮੇਸ਼ਰ ਆਜ਼ਾਦ ਹੈ, ਸੁਤੰਤਰ ਹੈ, ਸਾਰਾ ਖੇਲ ਦੁਨੀਆ ਦਾ ਉਹਦੇ ਵੱਸ ਵਿੱਚ ਹੈ, ਉਹਦੀ ਮਰਜ਼ੀ ਮੁਤਾਬਕ ਚੱਲਦਾ ਹੈ। ਇਸ ਕਰਕੇ ਜੋ ਉਹ ਸੋਚਦਾ ਹੈ, ਜੋ ਉਹ ਕਰਦਾ ਹੈ, ਉਹ ਮਰਜ਼ੀ ਮੁਤਾਬਕ ਕਰਦਾ ਹੈ। ਇਸ ਕਰਕੇ ਆਓ, ਇੱਥੋਂ ਤੱਕ 141 ਪੌੜੀਆਂ ਸ੍ਰੀ ਜਾਪ ਸਾਹਿਬ ਜੀ ਦੀ ਵਿਚਾਰ ਹੋਈ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਪਾਂ ਨੂੰ ਸਾਰਿਆਂ ਨੂੰ ਮੱਤ ਬੁੱਧ ਦੇਣ। ਕਲਗੀਧਰ ਪਾਤਸ਼ਾਹ ਜਿਵੇਂ ਪਰਮੇਸ਼ਰ ਦੀ ਵਡਿਆਈ ਕਰਦੇ ਨੇ, ਆਪਣੀ ਜੀਭ ਤੋਂ ਵੀ ਕਿਤੇ ਐਵੇਂ ਉਸ ਵਾਹਿਗੁਰੂ ਦੀ ਵਡਿਆਈ ਨਿਕਲੇ। ਹੋ ਸਕਦਾ ਹੈ ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਡੇ ਤੇ ਖੁਸ਼ ਹੋਵੇ। ਜੇ ਉਹ ਖੁਸ਼ ਹੋ ਗਿਆ ਤਾਂ ਸਮਝੋ ਸਾਡਾ ਮਨੁੱਖਾ ਜਨਮ ਸਫਲਾ ਹੋ ਗਿਆ। ਇਹ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਗੁਰੂ ਸਾਹਿਬ ਸੰਗਤ ਬਖਸ਼ਣਯੋਗ ਹੈ ਬਖਸ਼ਣਾ। ਸ਼ੁੱਧਤਾ ਦੀ ਅਰਦਾਸ ਸਾਰੇ ਰਲ ਮਿਲ ਕੇ ਗੁਰੂ ਚਰਨਾਂ ਵਿੱਚ ਕਰਦੇ ਹਾਂ। ਦਿਓ ਅਸੀਸ, ਸੰਗਤ ਦੇ ਬੱਚੇ ਨੂੰ ਕਥਾ ਕੀਰਤਨ ਕਰਨ ਦੀ ਜਾਚ ਆ ਜਾਏ। ਇਹੋ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ। ਕਰਮੀ ਆਪੋ ਆਪਣੀ, ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ, ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੂੰ ਮੋਹਿ ਅਰਦਾਸ।